ਸਜ਼ਾ ਤੁਸੀਂ ਕਿੱਦਾਂ ਦੀ ਮੰਨਦੇ ਹੋ ਵੀ ਕਿੱਦਾਂ ਦੀ ਹੋਣੀ ਚਾਹੀਦੀ?
ਗੁਰੂ ਮਹਾਰਾਜ ਦੀ ਬੇਅਦਬੀ ਵਰਗੇ ਜਿਹੜੇ ਦੋਸ਼ ਇਹਨਾਂ ਤੇ ਲੱਗੇ, ਉਹ ਕੋਈ ਮਾਫ ਕਰਨ ਯੋਗ ਗੁਨਾਹ ਨਹੀਂ ਹੈ। ਜਥੇਦਾਰ ਦਾ ਰੁਤਬਾ ਬਹੁਤ ਉੱਚਾ ਵਾ, ਉਹ ਇੱਕ ਇੰਡੀਪੈਂਡੈਂਟ ਹੋਣਾ ਚਾਹੀਦਾ, ਉੱਤੇ ਕਿਸੇ ਦਾ ਦਬਾਅ ਨਹੀਂ ਹੋਣਾ ਚਾਹੀਦਾ। ਸਾਨੂੰ ਤਾਂ ਲੱਗਦਾ ਹੈ ਕਿ ਕੋਈ ਸ਼ਾਇਦ ਉਸ ਮਿਲੀ ਗੁਲੀ ਗੇਮ ਵੀ ਹੋ ਸਕਦੀ ਹੈ ਜੀ। ਆਹ ਅਕਾਲੀ ਦਲ ਦੇ ਪ੍ਰਧਾਨ ਦਾ ਹੁਕਮ ਸ਼੍ਰੋਮਣੀ ਕਮੇਟੀ ਤੇ ਚੱਲਦਾ, ਸ਼੍ਰੋਮਣੀ ਕਮੇਟੀ ਦੇ ਅੱਗੇ ਸਬ ਕਮੇਟੀ ਜਥੇਦਾਰ ਨਿਯੁਕਤ ਕਰਦੀ ਹੈ। ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਭ ਕੁਝ ਪਹਿਲਾਂ ਹੀ ਜਦੋਂ ਇੱਕਦਮ ਫਿਕਸ ਹੁੰਦਾ, ਕੋਈ ਸ਼ੱਕ ਜਿਹਾ ਲੋਕਾਂ ਦੇ ਮਨਾਂ 'ਚ ਪੈਦਾ ਕਰ।
ਤੁਸੀਂ ਇਸ ਚੀਜ਼ ਨੂੰ ਸ਼ੱਕ ਮੰਨਦੇ ਹੋ
ਹਾਂਜੀ, ਪਹਿਲਾਂ ਬਾਦਲ ਸਾਹਿਬ ਨੂੰ ਵੀ ਇੱਕ ਵਾਰੀ ਤਲਬ ਕੀਤਾ ਸੀ ਤੇ ਉਦੋਂ ਵੀ ਉਹਨਾਂ ਨੇ ਉਹ ਜਥੇਦਾਰ ਮਨਜੀਤ ਸਿੰਘ ਹੁਣਾਂ ਨਾਲ ਇਹੋ ਜਿਹਾ ਦੁਰਵਿਵਹਾਰ ਕਰਨ ਵਾਲੀ ਗੱਲ ਕੀਤੀ ਗਈ।
ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਹੋਊਗਾ ਕਿ ਉਸ ਤੋਂ ਦੁਬਾਰਾ ਪ੍ਰਧਾਨ ਲੱਗ ਸਕਦਾ?
ਮਤਲਬ ਜਿੱਦਾਂ ਦੇ ਹੁਣ ਉਹਨਾਂ ਨੇ ਆਪਣੇ ਕੁਝ ਚਹੇਤੇ ਬੰਦਿਆਂ ਨੂੰ ਲਾਤਾ, ਇੱਦਾਂ ਹੀ ਮੇਰੇ ਖਿਆਲ ਹੈ ਕਿ ਉਹ ਪਿੱਛੋਂ ਚਲਾਉਣਗੇ ਤੇ ਉਹੀ ਚੜ੍ਹਦੀ ਕਲਾ।
ਇਕੱਠੇ ਕਰਕੇ ਕੋਈ ਨਵੀਂ ਪਾਰਟੀ ਬਣਾਉਣ ਜਾ ਰਹੇ ਹੋ ਜਾਂ ਤੁਸੀਂ ਇੱਕ ਅਲੱਗ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਨਵੀਂ ਪਾਰਟੀ ਬਣਾਊਗਾ?
ਨਹੀਂ, ਅੰਮ੍ਰਿਤਪਾਲ ਸਿੰਘ ਤੇ ਕਹਿੰਦੇ ਕਿ ਸੰਗਤਾਂ ਦੇ ਉੱਪਰ ਫੈਸਲਾ ਛੱਡੋ, ਜੇ ਸੰਗਤਾਂ ਚਾਹ ਰਹੀਆਂ, ਮੈਂ ਤੇ ਸੰਗਤਾਂ ਦੇ ਹੁਕਮ ਦਾ ਤਾਬੇਦਾਰ ਆ।
ਕਹਿੰਦੇ ਕਿ ਪੰਥਕ ਸਭਾ ਦੇ ਵਿੱਚ ਪ੍ਰਧਾਨਗੀ ਦਾ ਜ਼ਿਆਦਾ ਰੌਲਾ ਵੀ ਇੱਥੇ ਹੀ ਚੱਕਰ ਪੈ ਜਾਂਦਾ, ਤਾਂ ਹੀ ਇੰਨੀਆਂ ਪਾਰਟੀਆਂ ਬਣੀਆਂ ਫਿਰਦੀਆਂ।
ਉਹਦੇ ਚਰਨਾਂ 'ਚ ਅਰਦਾਸ ਹੀ ਹੈ ਕਿ ਉਹ ਸੁਮੱਤ ਬਖਸ਼ਣ, ਅਸੀਂ ਜਿਹੜੇ ਹਉਮੈ ਹੰਕਾਰ ਤੋਂ ਥੋੜ੍ਹੇ ਨਿਰਲੇਪ ਹੋਈਏ ਤੇ ਕੌਮ ਦੀ ਚੜ੍ਹਦੀ ਕਲਾ ਲਈ ਪੰਥ ਨੂੰ ਮੁੱਖ ਰੱਖ ਕੇ ਅਸੀਂ ਅੱਗੇ ਵਧੀਏ।
ਇੱਕ ਭਾਈ ਖੈੜਾ ਸਾਹਿਬ ਤੁਹਾਡੇ ਨਗਰ ਤੋਂ ਨੇ, ਜਦੋਂ ਦੇ ਪਰੋਲ ਤੇ ਆਏ ਤੁਸੀਂ ਮਿਲੇ ਹੋ ਭਾਈ ਖੈੜਾ ਜੀ
ਨਹੀਂ, ਅਸੀਂ ਨਹੀਂ ਉਹ ਕਦੀ ਮਿਲੇ ਨਹੀਂ, ਉਹ ਨਹੀਂ, ਸਾਨੂੰ ਪਤਾ ਨਹੀਂ ਕਦੋਂ ਆਏ ਆ।
ਜਾਂ ਉਹ ਤੁਹਾਨੂੰ ਮਿਲੇ? ਉਸ ਤੋਂ ਬਾਅਦ ਵੀ ਨਹੀਂ, ਜਿਵੇਂ ਨਗਰ 'ਚ ਹੁੰਦਾ ਚਲੋ ਪਰਿਵਾਰ ਆ ਬੈਠ ਜਾਈਏ ਵੀ ਆਪਾਂ ਕੀ ਗੁੱਸਾ ਗਿਲਾ ਹੋ ਗਿਆ।
ਨਹੀਂ, ਅਸੀਂ ਤੇ ਉਹ ਲੰਘਦੇ ਹੁੰਦੇ, ਉਹਨਾਂ ਦੇ ਦਰਵਾਜ਼ੇ ਬੰਦ ਹੁੰਦੇ ਆ।
ਪਿੱਛੇ ਉਹਨਾਂ ਦੀ ਸਿਹਤ ਢਿੱਲੀ ਹੋਈ ਸੀ, ਉਦੋਂ ਮਿਲੇ ਸੀ ਤੁਸੀਂ?
ਨਹੀਂ, ਅਸੀਂ ਨਹੀਂ ਮਿਲੇ ਜੀ। ਸਾਡੇ ਦਿਲ 'ਚ ਤੇ ਉਹਨਾਂ ਵਾਸਤੇ ਅੱਜ ਵੀ ਸਤਿਕਾਰ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ। ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਦਾ ਨਿੱਘ ਮਾਣਨ ਵਾਲੇ 2007 ਤੋਂ ਲੈ ਕੇ 2015-17 ਤੱਕ ਜਿੰਨੇ ਵੀ ਸੀਗੇ ਉਹਨਾਂ ਨੂੰ ਤਨਖਾਹੀਆ ਕਰਾਰ ਜਿਹੜਾ ਉਹ ਦਿੱਤਾ ਗਿਆ। 15 ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਗੱਲ ਜਿਹੜੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਹਾਂ, ਅਕਾਲੀ ਦਲ ਦਾ ਪ੍ਰਧਾਨ ਆਪਦੇ ਕਾਰਜਕਾਲ ਤੋਂ ਕੁਝ ਸਾਈਡ ਤੇ ਹੁੰਦਾ ਹੋਇਆ ਤੇ ਕਾਰਜਕਾਰੀ ਪ੍ਰਧਾਨ ਜਿਹੜਾ ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਥਾਪਿਆ ਸੀ। ਕਿਤੇ ਨਾ ਕਿਤੇ ਸੰਕੇਤ ਬਾਹਰ ਆਉਣ ਲੱਗ ਗਏ ਸੀ ਇਹਨਾਂ ਗੱਲਾਂ ਦੇ, ਪਰ ਇਹਨਾਂ ਦੇ ਨਾਲ ਜਿਵੇਂ ਹੁਣ ਗੱਲ ਕਰੀਏ ਬਾਗੀ ਧੜਾ ਜਾਂ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਜਾਂ ਹੋਰ ਜਿੰਨੇ ਵੀ ਹੈਗੇ ਪੰਥਕ ਸਭਾ ਦੇ ਵਿੱਚ ਵਿਚਰਨ ਵਾਲੇ ਤੇ ਸ਼੍ਰੋਮਣੀ ਅਕਾਲੀ ਦਲ ਵਾਲੀ ਸੋਚ ਲੈ ਕੇ ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਵਿਚਰਦੇ ਨੇ, ਤੇ ਉਹਨਾਂ ਦਾ ਕੀ ਇਸ ਤੇ ਕਹਿਣਾ ਤੇ ਕਿਵੇਂ ਇਕੱਠੇ ਹੋਣਗੇ, ਸਾਰੀਆਂ ਧਿਰਾਂ ਕੀ ਇਕੱਠੀਆਂ ਹੋਣਗੀਆਂ ਜਾਂ ਕੀ ਕਿਸ ਤਰ੍ਹਾਂ ਦਾ ਮਾਮਲਾ ਰਹੂਗਾ। ਸਾਡੇ ਨਾਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ ਜੀ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤਾਂ ਠੀਕ ਹੈ ਜੀ?
ਠੀਕ ਹੈ, ਚੜ੍ਹਦੀ ਕਲਾ ਜੀ।
ਸਭ ਤੋਂ ਪਹਿਲਾਂ ਜਿੰਨੇ ਵੀ ਉੱਥੇ ਹੈਗੇ ਆ ਡਿਬਰੂਗੜ੍ਹ 'ਚ, ਉਹਨਾਂ ਦੀਆਂ ਸਿਹਤਾਂ ਠੀਕ ਹੈ? ਜਿਵੇਂ ਕੁਲਵੰਤ ਸਿੰਘ ਦੀ ਸਿਹਤ ਦਾ ਜ਼ਿਕਰ ਆ ਰਿਹਾ ਸੀ ਜਾਂ ਹੋਰ ਵਿੱਚੋਂ?
ਹਾਂ, ਕੁਲਵੰਤ ਸਿੰਘ ਦੀ ਸਿਹਤ ਦਾ ਥੋੜ੍ਹਾ ਜਿਹਾ ਹੋਇਆ ਸੀ ਪ੍ਰੋਬਲਮ, ਅਤੇ ਹੁਣ ਮੇਰੇ ਖਿਆਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਠੀਕ ਹੀ ਲੱਗਦੇ, ਠੀਕ ਆ। ਕੱਲ੍ਹ ਹੋਈ ਸੀ ਅੰਮ੍ਰਿਤਪਾਲ ਸਿੰਘ ਨਾਲ, ਉਹਨਾਂ ਦਾ ਫੋਨ ਆਇਆ ਸੀ ਅਤੇ ਉਹਨਾਂ ਨੂੰ ਪੁੱਛਿਆ ਗਿਆ ਸੀ ਅਤੇ ਉਹ ਕਹਿੰਦੇ ਕਿ ਠੀਕ ਹੈ ਹੁਣ।
ਠੀਕ ਹੈ ਜੀ। ਜਿਵੇਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਦਾ ਹੁਕਮ ਹੋਇਆ ਤਾਂ ਸਾਰਾ ਤੁਸੀਂ ਸੁਣ ਹੀ ਲਿਆ ਕਿ ਤਨਖਾਹੀਆ ਕਰਾਰ ਜਿਹੜਾ ਦਿੱਤਾ ਕੈਬਨਿਟ ਦੇ ਮੰਤਰੀ ਤੇ ਜਿਹੜਾ ਉਹਨਾਂ ਦਾ ਆਪਣਾ ਪ੍ਰਧਾਨ ਸੁਖਬੀਰ ਸਿੰਘ ਬਾਦਲ।
ਹਾਂਜੀ, ਇਹ ਜਿਹੜਾ ਅਕਾਲ ਤਖਤ ਆ ਉਹ ਸਿੱਖ ਪੰਥ ਦੀ ਸ਼ਾਨ ਆ, ਬੜਾ ਉਹਦਾ ਰੁਤਬਾ ਜਿਹੜਾ ਪੂਰੀ ਦੁਨੀਆ 'ਚ ਸਭ ਤੋਂ ਉੱਚਾ ਵਾ, ਤੇ ਮੇਰਾ ਖਿਆਲ ਹੈ ਕਿ ਉੱਤੇ ਤੇ ਕਿੰਤੂ ਪਰੰਤੂ ਕਰਨਾ ਕਿਸੇ ਸਿੱਖ ਨੂੰ ਕੋਈ ਅਧਿਕਾਰ ਨਹੀਂ ਗਾ। ਪਰ ਫਿਰ ਵੀ ਜਿੱਦਾਂ ਦੇ ਇਹ ਸੁਖਬੀਰ ਸਿੰਘ ਬਾਦਲ ਨੇ ਇੱਕ ਦਿਨ ਜੋ ਪਹਿਲਾਂ ਹੀ ਉਹ ਇੱਕ ਐਕਟਿੰਗ ਪ੍ਰਧਾਨ ਲਾਉਣ ਦੀ ਜਿਹੜੀ ਚਲਾਏ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਭ ਕੁਝ ਪਹਿਲਾਂ ਹੀ ਜਦੋਂ ਇੱਕਦਮ ਫਿਕਸ ਹੁੰਦਾ, ਸਭ ਸਾਰੀਆਂ ਚੀਜ਼ਾਂ ਦਾ ਪਹਿਲਾਂ ਹੀ ਪਤਾ ਸੀਗਾ ਕਿ ਉਹ ਆਪ ਆਪਣਾ ਉਹਨਾਂ ਅਸਤੀਫਾ ਦਿੱਤਾ ਨਹੀਂ, ਲੇਕਿਨ ਐਕਟਿੰਗ ਪ੍ਰਧਾਨ ਲਾ ਦਿੱਤਾ। ਤੇ ਮੇਰਾ ਖਿਆਲ ਹੈ ਕਿ ਮੈਨੂੰ ਲੱਗਦਾ ਕਿ ਕੁਛ ਸ਼ੱਕ ਜਿਹਾ ਲੋਕਾਂ ਦੇ ਮਨਾਂ 'ਚ ਪੈਦਾ ਕਰ।
ਤੁਸੀਂ ਇਸ ਚੀਜ਼ ਨੂੰ ਸ਼ੱਕ ਮੰਨਦੇ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਸ਼ੱਕ ਮੰਨਦੇ ਹੋ?
ਨਹੀਂ ਵੀ ਉਹਨਾਂ ਨੂੰ ਜੋ ਜਾਂ ਜੇ ਹਾਂਜੀ, ਪਲੈਨਿੰਗ ਮੰਨਦੇ ਹਾਂ ਅਸੀਂ, ਤੇ ਉਹਨਾਂ ਨੂੰ ਜਾਂ ਤੇ ਉਹ ਛੱਡ ਕੇ ਪਰੇ ਹੋ ਜਾਂਦੇ, ਆਪੇ ਕੌਮ ਉਹਨਾਂ ਨੂੰ ਕਿਹਨੂੰ ਪ੍ਰਧਾਨ ਲਾਉਣਾ ਸੀ, ਕੀ ਕਰਨਾ ਸੀ, ਉਹ ਕੋਈ ਫੈਸਲਾ ਕਰਦੇ।
ਪਲੈਨਿੰਗ ਮੰਨਦੇ ਹੋ?
ਉਹ ਇੱਕ ਪਾਸੇ ਉਹ ਦੋਸ਼ੀ ਹੈ, ਉਹੀ ਦੂਜੇ ਬੰਦੇ ਨੂੰ ਅਪਾਇੰਟ ਕਰ ਰਹੇ, ਉਹ ਵੀ ਬਰਾਬਰ ਦੇ ਦੋਸ਼ੀ, ਉਹਨਾਂ ਨੂੰ ਫਿਰ ਲਾ ਰਹੇ।
ਉਹ ਕਿਉਂਕਿ ਉਸ ਰਾਜ ਭਾਗ ਦੇ ਵਿੱਚ ਨਿੱਘ ਮਾਣਿਆ ਉਹਨਾਂ ਨੇ।
ਉਹ ਵੀ ਮਾਣਿਆ ਉਹਨਾਂ ਦੀ ਵੀ ਜੋ ਸਿਰਸੇ ਵਾਲੇ ਨਾਲ ਜੋ ਵੀ ਸੀਗੀ ਉਹਨਾਂ ਦਾ ਆਉਣਾ ਜਾਣਾ ਸਾਰਾ ਕੁਛ, ਉਹ ਉਹਨਾਂ ਦਾ ਵੀ ਉਹਨਾਂ ਨਾਲ ਸੀਗਾ, ਉਹ ਉਹਨਾਂ ਬੰਦਿਆਂ ਨੂੰ ਫਿਰ ਅੱਗੇ ਲਿਆਂਦਾ ਜਾ ਰਿਹਾ।
ਜਿਹੜੀ ਅਕਾਲ ਤਖਤ ਸਾਹਿਬ ਦੀ ਸਜ਼ਾ ਦੀ ਗੱਲ ਆਉਂਦੀ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸੇਵਾ ਜਾਂ ਉਹ ਸਿਸਟਮ ਤਾਂ ਹੁੰਦਾ ਵੀ ਜੋੜੇ ਝਾੜ ਲਓ ਜਾਂ ਕੋਈ ਗੁਨਾਹ ਦੀ ਹੁੰਦੀ। ਹੁਣ ਬਹੁਤ ਸਾਰੇ ਜ਼ਿਕਰ ਕਰਦੇ ਨੇ ਕਿ ਇਹ ਤਾਂ ਬੜੀ ਵੱਡੀ ਗੁਨਾਹ, ਕਿਉਂਕਿ ਅਕਾਲ ਤਖਤ ਸਾਹਿਬ ਦੀ ਇੱਕ ਤਖਤ ਤੋਂ ਖੜ੍ਹ ਕੇ ਇਹ ਗੱਲ ਕਹਿ ਦਿੱਤੀ ਗਈ ਕਿ ਇਹ ਗੁਨਾਹਗਾਰ ਨੇ ਉਸ ਕੰਮ ਦੇ ਸਾਰੇ ਦੇ। ਸਜ਼ਾ ਤੁਸੀਂ ਕਿੱਦਾਂ ਦੀ ਮੰਨਦੇ ਹੋ ਵੀ ਕਿੱਦਾਂ ਦੀ ਹੋਣੀ ਚਾਹੀਦੀ ਹੈ ਸਜ਼ਾ?
ਨਹੀਂ, ਇਹ ਤੇ ਕੀ ਇੰਡੀਵਿਜੂਅਲ ਕੋਈ ਕਿਸੇ ਕੋ ਗਲਤੀ ਹੋ ਗਈ, ਕੋਈ ਗੁਨਾਹ ਹੋ ਗਿਆ ਛੋਟਾ ਮੋਟਾ ਜਿਹਦਾ ਉਹਦਾ ਪਰਸਨਲ ਉਹਨਾਂ ਜਾਂ ਥੋੜ੍ਹੇ, ਤੇ ਇਹ ਤੇ ਜਿਹੜੀ ਕੌਮ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ
ਇਹ ਇਹਨਾਂ ਦੀਆਂ ਜਿਹੜੇ ਗੁਨਾਹ ਦੀ ਵਜ੍ਹਾ ਨਾਲ ਕੌਮ ਦੇ ਕਿੰਨੇ ਨੌਜਵਾਨਾਂ ਨੂੰ ਇਹ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ ਜਾਂ ਪੁਲਿਸ ਨੇ ਕੋਹ ਕੋਹ ਕੇ ਮਾਰਿਆ ਗਿਆ, ਉਹੋ ਜਿਹੇ ਦੋਸ਼ ਜਾਂ ਜਿਹੜੇ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਵਰਗੇ ਜਿਹੜੇ ਦੋਸ਼ ਇਹਨਾਂ 'ਤੇ ਲੱਗੇ, ਉਹ ਕੋਈ ਮਾਫ ਕਰਨ ਯੋਗ ਗੁਨਾਹ ਨਹੀਂ ਗੇ।
ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਜਥੇਦਾਰ ਸਾਹਿਬ ਇਹ ਤੇ ਹੁਣ ਫੈਸਲਾ ਸੰਗਤਾਂ 'ਚ ਆਊਗਾ ਕੀ ਸਜ਼ਾ ਦਿੰਦੇ ਆ, ਉਹ ਤੋਂ ਬਾਅਦ 'ਚ ਹੀ ਕੁਛ ਕਿਹਾ ਜਾ ਸਕਦਾ। ਮੇਰਾ ਖਿਆਲ ਹੈ ਕਿ ਗੁਨਾਹ ਬਹੁਤ ਵੱਡੇ ਆ, ਇਹ ਨਾ ਮਾਫ ਕਰਨ ਯੋਗ ਗੁਨਾਹ ਵਾ।
ਜਿਵੇਂ ਤੁਸੀਂ ਕਿਹਾ ਕਿ ਚਲੋ ਉਹ ਜਥੇਦਾਰ ਸਾਹਿਬ ਨੇ ਦੇਖਣਾ ਪੰਜ ਸਿੰਘ ਸਭਾ ਮੀਟਿੰਗ ਜਾਂ ਸਿੰਘ ਜੋ ਵੀ ਸੰਗਤ ਦਾ ਫੈਸਲਾ ਜਾਊ ਉਸ ਦੇ ਹਿਸਾਬ ਤੇ ਹੋਣਾ। ਵੈਸੇ ਤੁਸੀਂ ਵੀ ਪੰਥਕ ਸਭਾ ਦੇ ਵਿੱਚ ਵਿਚਰ ਰਹੇ ਹੋ, ਤੁਸੀਂ ਵੀ ਖਡੂਰ ਸਾਹਿਬ ਬੜਾ ਵੱਡਾ ਪੰਥਕ ਹਲਕਾ ਮੰਨਿਆ ਜਾਂਦਾ, ਉਸ ਤੋਂ ਬਾਅਦ ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਕਿਤੇ ਨਾ ਕਿਤੇ ਤੁਹਾਡੀ ਯੋਗਦਾਨ ਬਣ ਰਿਹਾ। ਪਰ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਜਿਹੜੇ ਇਹ ਅਕਾਲੀ ਦਲ ਦਾ ਪ੍ਰਧਾਨ ਹੋਵੇ, ਉਹਦੇ ਕਾਰਜਕਾਲ ਦੇ ਵਿੱਚ ਇਦਾਂ ਦਾ ਹੋਇਆ ਹੋਵੇ ਤੇ ਉਹਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਆਉਣ ਵਾਲੇ ਸਮੇਂ ਸਾਡੀਆਂ 20 ਪੀੜ੍ਹੀਆਂ, 10 ਪੀੜ੍ਹੀਆਂ ਜਾਂ 5 ਪੀੜ੍ਹੀਆਂ ਉਦਾਹਰਨ ਦੇ ਤੌਰ ਤੇ ਯਾਦ ਰੱਖਣ ਕਿ ਆਹ ਸਾਡਾ ਪ੍ਰਧਾਨ ਸੀ, ਉਹਦੇ ਤੋਂ ਆਹ ਗਲਤੀ ਹੋ ਗਈ। ਜਿਵੇਂ ਆਪਾਂ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੇ ਵਿੱਚ ਅਕਾਲੀ ਫੂਲਾ ਸਿੰਘ ਤੇ ਕੌੜੇ ਮਾਰਨ ਵਾਲੀ ਗੱਲ ਜੋ ਉਹਨਾਂ ਕਿਹਾ ਸੀ ਪ੍ਰਵਾਨ ਕਰ ਲਿਆ ਸੀ ਆ ਕੇ, ਤੇ ਇਹਨਾਂ ਨੂੰ ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਹੈ?
ਨਹੀਂ, ਇਹ ਤੇ ਜੀ ਜੋ ਪਹਿਲਾਂ ਤੋਂ ਵੀ ਤੁਸੀਂ ਦੇਖਦੇ ਰਹੇ ਕਿ ਪਹਿਲਾਂ ਬਾਦਲ ਸਾਹਿਬ ਨੂੰ ਵੀ ਇੱਕ ਵਾਰੀ ਤਲਬ ਕੀਤਾ ਸੀ ਤੇ ਉਦੋਂ ਵੀ ਉਹਨਾਂ ਨੇ ਉਹ ਜਥੇਦਾਰ ਮਨਜੀਤ ਸਿੰਘ ਹੁਣਾਂ ਨਾਲ ਇਹੋ ਜਿਹਾ ਦੁਰਵਿਵਹਾਰ ਕਰਨ ਵਾਲੀ ਗੱਲ ਕੀਤੀ ਗਈ। ਤੇ ਮੇਰਾ ਖਿਆਲ ਹੈ ਕਿ ਨਿਮਾਣੇ ਸਿੱਖ ਵਾਲੀ ਗੱਲ ਸੀ ਤੇ ਇਹਨੂੰ ਸਾਰੇ ਅਹੁਦਿਆਂ ਤੋਂ ਛੱਡ ਕੇ ਆਪੇ ਕੌਮ ਫੈਸਲਾ ਕਰਦੀ ਕਿ ਕਿਹਨੂੰ ਪ੍ਰਧਾਨ ਲਾਉਣਾ, ਕਿਹਨੂੰ ਕੀ ਲਾਉਣਾ। ਤੁਸੀਂ ਸਾਰਾ ਕੁਝ ਅੱਜ ਵੀ ਸਭ ਕੁਝ ਤੁਸੀਂ ਚਲਾ ਰਹੇ ਹੋ ਤੇ ਇਹ ਮੇਰਾ ਖਿਆਲ ਹੈ ਕਿ ਕੌਮ ਨੂੰ ਇਹੋ ਜਿਹੀਆਂ ਚੀਜ਼ਾਂ ਤੇ ਮੇਰੇ ਖਿਆਲ ਨਹੀਂ ਪ੍ਰਵਾਨ ਹੋਣਗੀਆਂ।
ਇਹ ਪ੍ਰਵਾਨ ਨਹੀਂ ਹੋਣੀ। ਫਿਰ ਕਿੱਦਾਂ ਦੀ, ਮਤਲਬ ਕਿ ਕੋਈ ਤੁਸੀਂ ਵੀ ਕਈ ਵਾਰ ਬੈਠਦੇ ਸੰਗਤ ਦੇ ਵਿੱਚ, ਤੁਹਾਨੂੰ ਵੀ ਸੰਗਤ ਕਹਿੰਦੀ ਹੋਊਗੀ ਕਿ ਇਦਾਂ ਦੀ ਸਜ਼ਾ ਪ੍ਰਵਾਨ ਹੋ ਸਕਦੀ ਸਾਨੂੰ, ਕਿ ਸਿਆਸਤ ਤੋਂ ਲਾਂਭੇ ਹੋਣ।
ਨਹੀਂ ਸਰ, ਨਹੀਂ, ਇਹ ਤੇ ਉਹ ਚੀਜ਼ ਹੈ ਕਿ ਸਾਰੇ ਸਿਆਸਤ ਤੋਂ, ਧਰਮ ਦੀ ਸਿਆਸਤ ਤੋਂ, ਸਾਰਿਆਂ ਤੋਂ ਇਹਨਾਂ ਨੂੰ ਮੇਰਾ ਖਿਆਲ ਕਿਨਾਰਾ ਕਰਨਾ ਚਾਹੀਦਾ, ਕਿਉਂਕਿ ਕੌਮ ਨੂੰ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਪਹੁੰਚਾ ਦਿੱਤਾ। ਤੇ ਅਜੇ ਵੀ ਮੇਰੇ ਖਿਆਲ ਜੇ ਕਾਬਜ਼ ਰਹਿਣਗੇ ਤੇ ਮੇਰੇ ਖਿਆਲ ਕਿ ਉਹ ਫਿਰ ਉਹ ਇਹੋ ਹੀ ਅੱਗੇ ਚੀਜ਼ਾਂ ਵਧਾਈਆਂ ਜਾਣਗੀਆਂ।
ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਹੋਊਗਾ, ਕਿ ਉਸ ਤੋਂ ਦੁਬਾਰਾ ਪ੍ਰਧਾਨ ਲੱਗ ਸਕਦਾ? ਮੈਨੂੰ ਤਾਂ ਲੱਗਦਾ ਔਖਾ ਹੈ ਤਾਂ।
ਮੇਰੇ ਖਿਆਲ ਉਹ ਨਹੀਂ ਬੈਕਡੋਰ ਤੋਂ ਪਿੱਛੋਂ, ਮਤਲਬ ਜਿੱਦਾਂ ਦੇ ਹੁਣ ਉਹਨਾਂ ਨੇ ਆਪਣੇ ਕੁਝ ਚਹੇਤੇ ਬੰਦਿਆਂ ਨੂੰ ਲਾਤਾ, ਇੱਦਾਂ ਹੀ ਮੇਰੇ ਖਿਆਲ ਹੈ ਕਿ ਉਹ ਪਿੱਛੋਂ ਚਲਾਉਣਗੇ ਤੇ ਉਹੀ ਉਹਨੇ ਕੋਈ ਹੋਰ ਕੌਮ ਨੇ ਜਾਂ ਕਿਸੇ ਜਥੇਦਾਰ ਨੇ ਤਾਂ ਨਹੀਂ ਫੈਸਲਾ ਕੀਤਾ ਕਿ ਹੁਣ ਇਹ ਬੰਦਾ ਕੌਮ ਦੀ ਅਗਵਾਈ ਕਰੂਗਾ। ਇਹ ਤੇ ਹੁਣ ਉਹਨਾਂ ਨੇ ਸੁਖਬੀਰ ਬਾਦਲ ਜਾਂਦੇ ਜਾਂਦੇ, ਹਾਂ ਠੀਕ ਹੈ ਜੀ, ਕੱਲ੍ਹ ਨੂੰ ਹੋ ਸਕਦਾ ਕਿ ਮੈਂ ਥੋੜ੍ਹਾ ਪਿੱਛੇ ਹਟਣਾ ਪਵੇ ਤੇ ਮੈਂ ਇਹ ਆਪਣਾ ਕੋਈ ਖਾਸ਼ਮ ਖਾਸ਼ ਨੂੰ ਫਿਰ ਉਸ ਅਹੁਦੇ 'ਤੇ ਬਿਠਾ ਦੇਣਾ।
ਪਰ ਉਸ ਵਿਭਾਗ ਦੇ ਵਿੱਚ ਜਿੰਨੇ ਵੀ ਕੈਬਨਿਟ ਵਾਲੇ ਉਹ ਸਾਰੇ ਸੱਦ ਲਏ, ਜਿੰਨੇ ਮੇਨ ਲੀਡਰ ਹੈ ਉਹ ਵੀ ਸ਼ਾਇਦ ਉਸ ਘੇਰੇ 'ਚ ਆਉਣਗੇ, ਕਿਉਂਕਿ ਅਜੇ ਗੁਪਤ ਗੱਲਾਂ ਨੇ, ਹਜੇ ਬਾਹਰ ਨਹੀਂ ਆਈਆਂ, ਹੋ ਸਕਦਾ ਆਪਣੀ Interview ਚੱਲਣ ਤੱਕ ਬਾਹਰ ਆ ਗਈਆਂ ਹੋਣ।
ਹਾਂਜੀ, ਹਾਂਜੀ
ਪਰ ਇਹਦੇ ਵਿੱਚ ਤਾਂ ਬੜੇ ਅਕਾਲੀ ਲੀਡਰ ਦਾ ਕਾਫੀ ਵੱਡੀ ਜੁੰਡਲੀ ਆ ਰਹੀ ਹੈ।
ਹਾਂਜੀ, ਉਹ ਹੀ ਹੈ ਨਾ ਕਿ ਉਹਨਾਂ ਤੋਂ ਕੋਈ ਬਾਹਰ ਦਾ ਕੋਈ ਚੀਜ਼ ਸੋਚੀ ਜਾ ਸਕਦੀ ਸੀ, ਪਰ ਇਹ ਤੇ ਮੇਰੇ ਖਿਆਲ ਹੈ ਕਿ ਉਹ ਫਿਰ ਉਹ ਮਾਮਲਾ ਉੱਥੇ
ਤੁਹਾਨੂੰ ਐਂ ਲੱਗਦਾ ਕਿ ਜੇ ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ ਤਾਂ ਉਹਨਾਂ ਦੇ ਪਰਿਵਾਰ ਦਾ ਬੰਦਾ ਹੀ ਲਾ ਲਿਆ?
ਉਹ ਤੇ ਉਹਨਾਂ ਦਾ ਹੀ ਖਾਸ ਬੰਦੇ ਹੀ ਹੈ ਜੀ ਸਾਰੇ, ਜਿਹੜੇ ਉਹਨਾਂ ਦੇ ਮੇਨ ਬਰਾਬਰ ਦੇ ਉਹਨਾਂ ਦੋਸ਼ਾਂ 'ਚ ਭਾਗੀਦਾਰ ਰਹੇ।
ਜੇ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ 15 ਦਿਨਾਂ ਦੇ ਵਿੱਚ ਵਿੱਚ, ਜੇ ਉਹਨਾਂ ਨੂੰ 5 ਸਾਲ 10 ਸਾਲ ਇਹਨਾਂ ਸਾਰੇ ਲੋਕਾਂ ਨੂੰ ਸਿਆਸਤ ਤੋਂ ਪਰੇ ਕਰ ਦਿੱਤਾ ਜਾਂਦਾ ਕਿ ਤੁਸੀਂ ਕੋਈ ਵੀ ਇਲੈਕਸ਼ਨ ਨਹੀਂ ਲੜੋਗੇ,
ਹਾਂ, ਤੇ ਇਹ ਨਹੀਂ, ਫਿਰ ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਹ ਫੈਸਲੇ ਦੇ ਨਾਲ ਨਾਲ ਉਹਨਾਂ ਨੂੰ ਕੋਈ ਹੋਰ ਵੀ ਮਿਸਾਲੀ ਸਜ਼ਾ ਜਿਹੜੀ ਕਿ ਕੌਮ 'ਚ ਕੋਈ ਇੱਦਾਂ ਦਾ ਮੁੜ ਕੇ ਦੁਬਾਰਾ ਜੁਰਤ ਨਾ ਕਰ ਸਕੇ, ਕੋਈ ਉਹ ਇਹੋ ਜਿਹੀ ਉਹ ਨਮੋਸ਼ੀ ਭਰੀ ਕੋਈ ਉਹਨਾਂ ਦੀ ਜ਼ਿੰਦਗੀ ਜੀਣ ਕੇ ਜਿਹੜੇ ਕੋਈ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਲੋਕ ਸੋਚਣ ਕਿ ਹਾਂ ਕਿ ਜੇ ਅਸੀਂ ਕੌਮ ਨਾਲ ਕੋਈ ਇਸ ਜਗ੍ਹਾ ਧਰੋਹ ਕਰਾਂਗੇ ਤਾਂ ਸਾਨੂੰ ਇਹੋ ਜਿਹੀ ਸਜ਼ਾ ਮਿਲ ਸਕਦੀ।
ਫਿਰ ਕਿੱਦਾਂ ਦਾ ਫੈਸਲਾ ਹੋਊਗਾ? ਅਕਾਲੀ ਦਲ ਦੇ ਪ੍ਰਧਾਨ ਦਾ ਇਹੋ ਜਿਹਾ ਕੀ ਡਰ ਹੈ? ਜਥੇਦਾਰਾਂ ਤੇ ਵੀ ਪ੍ਰਭਾਵ ਰਹਿੰਦਾ ਇਹਨਾਂ ਗੱਲਾਂ ਦਾ ਕਿਤੇ ਨਾ ਕਿਤੇ। ਅੱਜ ਹਾਸੇ ਮਜ਼ਾਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਵੀ ਕੀਤੀ ਸੀ, ਪਰ ਚਲੋ ਆਫ the record ਸੀ ਗੱਲਾਂ, ਸਾਡੇ ਕੋਲ ਬੈਠੇ ਗੱਲ ਹੋਈ, ਪਰ ਇਹ ਦਬਾਅ ਮੰਨਿਆ ਜਾਂਦਾ ਹੈ ਚੀਜ਼ਾਂ ਨੂੰ।
ਇਹ ਨਹੀਂ ਜੀ, ਸਾਡੇ ਸਿਸਟਮ ਨੇ ਜਿਹੜਾ ਸਾਡੇ ਗਲ ਪੈ ਗਿਆ ਇਲੈਕਸ਼ਨ ਸਿਸਟਮ। ਹੁਣ ਇੱਕ ਜੀ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਜਥੇਦਾਰ ਦਾ ਰੁਤਬਾ ਬਹੁਤ ਉੱਚਾ ਵਾ, ਉਹ ਇੱਕ ਇੰਡੀਪੈਂਡੈਂਟ ਹੋਣਾ ਚਾਹੀਦਾ, ਉੱਤੇ ਕਿਸੇ ਦਾ ਦਬਾਅ ਨਹੀਂ ਹੋਣਾ ਚਾਹੀਦਾ। ਹੁਣ ਉਹਨੂੰ ਅਕਾਲੀ ਦਲ ਦੇ ਪ੍ਰਧਾਨ ਦਾ ਹੁਕਮ ਸ਼੍ਰੋਮਣੀ ਕਮੇਟੀ 'ਤੇ ਚੱਲਦਾ, ਸ਼੍ਰੋਮਣੀ ਕਮੇਟੀ ਦੇ ਅੱਗੇ ਸਬ ਕਮੇਟੀ ਜਥੇਦਾਰ ਨਿਯੁਕਤ ਕਰਦੀ ਹੈ। ਫਿਰ ਜਿੱਦਣ ਉਹਨਾਂ ਨੂੰ ਲੱਗਦਾ ਕਿ ਜਥੇਦਾਰ ਸਾਡੇ ਸਾਡੀ ਸੋਚ ਅਨੁਸਾਰ, ਸਾਡੇ ਹੁਕਮਾਂ ਅਨੁਸਾਰ ਨਹੀਂ ਚੱਲਦਾ ਤਾਂ ਉਹਨੂੰ ਕੱਢ ਕੇ ਬਾਹਰ ਮਾਰ ਦਿੱਤਾ ਜਾਂਦਾ। ਜਿੱਦਾਂ ਕਿ ਪਿੱਛੇ ਹਰਪ੍ਰੀਤ ਸਿੰਘ ਨੂੰ ਜਾਂ ਪਹਿਲਾਂ ਵੀ ਇੱਦਾਂ ਦਾ ਹੋ ਚੁੱਕਿਆ, ਜਥੇਦਾਰ ਰਣਜੀਤ ਸਿੰਘ ਨੂੰ ਵੀ ਲਾਹ ਦਿੱਤਾ ਗਿਆ ਕਿ ਜਦੋਂ ਉਹਨਾਂ ਦੇ ਲੱਗਦਾ ਕਿ ਬੰਦਾ ਸਾਡੇ ਅਨੁਸਾਰ ਨਹੀਂ ਚੱਲ ਰਿਹਾ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਅੱਜ ਵੀ ਜਥੇਦਾਰ ਇਸ ਜੁਰਤ ਨਾਲ ਉਹ ਫੈਸਲਾ ਮਤਲਬ ਜਿਹੜਾ ਕਿ ਉਹਨਾਂ ਦੇ ਦਬਾਅ ਅਧੀਨ ਜਾਂ ਜਥੇਦਾਰ ਉਹਨਾਂ ਨੇ ਜਿਨ੍ਹਾਂ ਲਾਏ ਆ ਤਾਂ ਉਹਨਾਂ ਨੂੰ ਫਿਰ ਉਹਨਾਂ ਦੇ ਖਿਲਾਫ ਜਾ ਕੇ ਗੱਲ ਕਰਨੀ ਤੇ ਮੇਰਾ ਖਿਆਲ ਹੈ
ਜੇ ਜਥੇਦਾਰ ਦੀ ਪਦਵੀ ਤੇ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਹਰਗੋਬਿੰਦ ਸਿੰਘ ਪਾਤਸ਼ਾਹ ਦਾ ਥਾਪੜਾ ਕਿਉਂ ਨਹੀਂ ਯਾਦ ਆਉਂਦਾ?
ਨਹੀਂ। ਚਲੋ ਜੀ, ਇਹ ਮੇਰਾ ਖਿਆਲ ਹੈ ਕਿ ਉਹ ਤੇ ਉਹਨਾਂ ਨੂੰ ਰਹਿਣਾ ਚਾਹੀਦਾ ਕਿ ਜਥੇਦਾਰੀ ਕੋਈ ਗੱਲ ਨਹੀਂ, ਰਵੇ ਨਾ ਰਵੇ, ਪਰ ਜਿਹੜੇ ਆਪਾਂ ਉੱਥੇ ਰਹਿੰਦੇ ਹਾਂ, ਜਿਹੜੇ ਫੈਸਲੇ ਆ ਜਿਹੜੇ ਉਹ ਕੌਮ ਦੇ ਹਿੱਤ 'ਚ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਚਾਹੀਦਾ।
ਤੁਸੀਂ ਵੀ ਕੁਝ ਦਿਨ ਪਹਿਲਾਂ ਇੱਕ ਲਿਖਤੀ ਰੂਪ ਦੇ ਵਿੱਚ ਲੈਟਰ ਦੇ ਕੇ ਗਏ, ਗਿਆਨੀ ਰਘਬੀਰ ਸਿੰਘ ਜੀ ਮਿਲੇ ਤੁਹਾਨੂੰ?
ਨਹੀਂ, ਸਾਨੂੰ ਮਿਲੇ ਨਹੀਂ ਸੀ, ਅਸੀਂ ਉਹਨਾਂ ਦੇ ਦਰਜੇ ਇਹ ਚੀਜ਼ ਕਿ ਸੰਗਤਾਂ ਦੀ ਜੋ ਭਾਵਨਾ ਸੀ, ਅਸੀਂ ਜੋ ਸੰਗਤਾਂ ਉਹਨਾਂ ਦੇ ਖਿਲਾਫ ਜੋ ਦੋਸ਼ ਸੀ ਕੁਛ ਅਸੀਂ ਉਹਨਾਂ ਦੇ ਸਾਹਮਣੇ ਲਿਆ ਕੇ ਰੱਖੇ ਗਏ ਵੀ ਹਾਂ ਸੰਗਤਾਂ ਇਹ ਚਾਹੁੰਦੀ, ਇਹ ਆਹ ਗੁਨਾਹ ਜਿਹੜੇ ਸ਼ਾਇਦ ਹੋ ਸਕਦਾ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣ, ਪਰ ਜਿਹੜੇ ਸੰਗਤਾਂ ਦੀ ਜਿਹੜੀ ਭਾਵਨਾ ਸੀ ਅਸੀਂ ਉਹਨਾਂ ਨੂੰ ਬੇਨਤੀ ਪੱਤਰ ਆਹ ਲਿਖਤੀ ਰੂਪ 'ਚ ਬੇਨਤੀ ਪੱਤਰ ਦੇ ਤੌਰ 'ਤੇ ਅਸੀਂ ਅਕਾਲ ਤਖਤ ਸਾਹਿਬ ਨੂੰ ਅਸੀਂ ਕੋਈ ਹੁਕਮ 'ਤੇ ਨਹੀਂ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਆਹ ਚੀਜ਼ਾਂ ਕਿ ਅਤੇ ਉਹ ਸੰਗਤਾਂ ਦਾ ਜੋ ਭਾਵਨਾ ਸੀ ਉਹਨਾਂ ਦੇ ਸਾਹਮਣੇ।
ਲਿਖਤੀ ਰੂਪ 'ਚ ਗਿਆਨੀ ਰਘਬੀਰ ਸਿੰਘ ਜੀ ਨਹੀਂ ਮਿਲੇ,
ਨਹੀਂ, ਉਹ ਨਹੀਂ ਸੀ ਮਿਲੇ, ਉਹਨਾਂ ਦੇ ਪੀਏ ਸਾਹਿਬ ਮਿਲੇ ਸੀ, ਉਹਨਾਂ ਨੂੰ ਅਸੀਂ ਉਹ ਪੱਤਰ ਸੌਂਪ ਦਿੱਤਾ।
ਤੁਸੀਂ ਉੱਥੇ ਸੌਂਪ ਕੇ ਆਏ। ਪਰ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦਾ ਜਿਹੜਾ ਬਿਆਨ ਆਇਆ ਸੁਣਿਆ ਹੋਊਗਾ, ਤੁਹਾਡੇ ਖਿਲਾਫ ਵੀ ਕੁਝ ਟਿੱਪਣੀ ਕੀਤੀ ਸੀ ਉਹਨਾਂ।
ਹਾਂਜੀ, ਉਹ ਜੀ ਠੀਕ ਹੈ ਜੀ, ਉਹ ਤਾਂ ਹੁਣ ਉਹਨਾਂ ਨੂੰ ਜਦੋਂ ਹਾਲਾਤ ਉਹ ਕੁਛ ਵੀ ਉਹ ਬੋਲ ਸਕਦੇ ਆ, ਕਿਉਂ ਵੱਡੇ ਬੰਦੇ ਆ, ਇੰਨਾ ਚਿਰ ਉਹਨਾਂ ਸੱਤਾ ਮਾਣੀ ਆ, ਉਹਨਾਂ ਨੂੰ ਆਮ ਬੰਦੇ ਨੂੰ ਤੇ ਜੋ ਉਹ ਇੱਕ ਨਿਮਾਣੇ ਸਿੱਖ ਵਾਲੀ ਗੱਲ ਤੇ ਉਹਨਾਂ 'ਚ ਹੈ ਨਹੀਂ ਗੀ। ਮੇਰਾ ਖਿਆਲ ਉਹ ਪੂਰੀ ਧੌਂਸ ਨਾਲ ਗੱਲ ਮਨਾਉਣੀ ਇਹ ਚੀਜ਼ ਹੈ ਕਿ ਉਹ ਪਹਿਲਾਂ ਵੀ ਇਲੈਕਸ਼ਨ ਦੇ ਟਾਈਮ ਵੀ ਕਹਿੰਦੇ ਸੀ ਕਿ ਅਸੀਂ ਪੰਥਕ ਹਾਂ, ਪਰ ਉਹ ਪੰਥ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿੰਨਾ ਨੁਕਸਾਨ ਜਿਹੜਾ ਪੰਥ ਨੂੰ ਕਿੱਥੋਂ ਕਿੱਥੇ ਲਿਆ ਕੇ ਜਿਹੜੀ ਸਾਡੀ ਅਕਾਲੀ ਪਾਰਟੀ ਸ਼ਾਨਾ ਮੱਤਾ ਇਤਿਹਾਸ ਸੀ ਜਿਹਦਾ, ਉਹ ਉਹਦੀ ਕਿਸ ਹਾਲਾਤ 'ਚ ਉਹਨੂੰ ਖਤਮ ਕਰਨ ਦੇ ਤੋਲੇ ਅਤੇ ਅਜੇ ਵੀ ਉਹ ਉਹਦੇ ਨਾਲ ਚਿੰਬੜੇ ਰਹਿਣਾ ਚਾਹੁੰਦੇ।
ਇੱਕ ਬਾਗੀ ਧੜਾ, ਬਾਗੀ ਧੜੇ ਦੇ ਵਿੱਚੋਂ ਪ੍ਰੇਮ ਸਿੰਘ ਚੰਦੂਮਾਜਰਾ ਤੁਹਾਡੇ ਵੀ ਨਾਲ ਮੀਟਿੰਗ ਕਰਦਾ ਜਾਂ ਮਿਲਦਾ ਜਾਂ ਜਿੰਨਾ ਸਮਾਂ ਵੀ ਮੀਟਿੰਗ ਹੁੰਦੀ ਆ, ਉਹ ਵੀ ਅੱਜ ਤਨਖਾਹੀਏ ਕਰਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਉਸ ਸਮੇਂ ਦੇ ਰਾਜ ਭਾਗ ਵਾਲੇ ਨੇ। ਕੀ ਤੁਹਾਡੀ ਉਹਨਾਂ ਨਾਲ ਗਾਂਹ ਕੋਈ ਗੱਲਬਾਤ ਚੱਲੂਗੀ ਜਾਂ ਤੁਸੀਂ ਪਹਿਲਾਂ ਹੀ ਕੱਟ ਕਰ ਦਿੱਤੀ ਸੀ ਜਾਂ ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਰਹੂਗਾ?
ਨਹੀਂ, ਉਹ ਜੀ ਉਹਦੇ 'ਤੇ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ ਕਿ ਜਦੋਂ ਸੱਤਾ ਸੀ ਗਿਆ ਜਾਂ ਜੋ ਵੀ ਲੰਮਾ ਸਮਾਂ ਸਾਰੇ ਇੱਕ ਇਕੱਠੇ ਰਹੇ, ਉਹਨਾਂ ਦੇ ਸਮੇਂ 'ਚ ਹੀ ਬਹੁਤ ਕੁਛ ਵਾਪਰਿਆ ਅਤੇ ਉਹ ਸਾਰੇ ਮਤਲਬ ਭਾਗੀਦਾਰ ਹੈ, ਇਕੱਲਾ ਇਹ ਇੱਕ ਪ੍ਰਧਾਨ 'ਤੇ ਉੱਪਰ ਨਹੀਂ ਜ਼ਿੰਮੇਵਾਰੀ। ਠੀਕ ਹੈ, ਪ੍ਰਧਾਨ ਨੇ ਲੀਡ ਕਰਨਾ ਸੀ, ਪਰ ਇਹਨਾਂ ਦਾ ਵੀ ਸਾਰਿਆਂ ਦਾ ਫਰਜ਼ ਸੀ ਉਸ ਟਾਈਮ 'ਤੇ ਜਦੋਂ ਗਲਤ ਹੁੰਦਾ ਸੀ ਉਦੋਂ ਉਹਨੂੰ ਰੋਕਿਆ ਜਾਣਾ ਚਾਹੀਦਾ ਸੀ ਜਾਂ ਉਸ ਟਾਈਮ 'ਤੇ ਜਾਂ ਉਹਨਾਂ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਸੀ।
ਵੀ ਜੇ ਇਹਨਾਂ ਨੇ ਵਿਰੋਧ ਨਹੀਂ ਕੀਤਾ ਤੇ ਇਹ ਵੀ
ਅਤੇ ਮਤਲਬ ਇਹ ਵੀ ਨਾਲ ਜਿੰਨਾ ਚਿਰ ਆਪਾਂ ਸੱਤਾ ਦਾ ਸੁੱਖ ਭੋਗਦੇ ਰਹੇ ਹਾਂ, ਸਾਰਾ ਕੁਛ ਇਕੱਠੇ ਰਹੇ ਹਾਂ, ਉਹ ਅੱਜ ਹਾਲਾਤ ਥੋੜ੍ਹੇ ਬਦਲ ਗਏ ਅਤੇ ਅੱਜ ਅਸੀਂ ਇੱਕ ਦੂਜੇ 'ਤੇ ਜਾਂ ਪਤਾ ਨਹੀਂ ਕੋਈ ਇਹ ਵੀ ਕੋਈ ਮਿਲੀ ਜੁਲੀ ਗੇਮ ਹੋਵੇ ਵੀ ਉਹ ਇੱਕ ਪਾਸੇ ਉਹਨਾਂ ਵੀ ਕਿਹਾ ਵੀ ਅਸੀਂ ਵੀ ਸਜ਼ਾ ਦੇ ਭਾਗੀਦਾਰ ਹਾਂ ਤੇ ਚਲੋ ਜੀ ਇੱਕ ਸ਼ਾਇਦ ਜਥੇਦਾਰ ਤੋਂ ਸਜ਼ਾ ਮਾਫ ਕਰਾ ਕੇ ਕੌਮ ਸਾਨੂੰ ਮਾਫ ਕਰ ਦੇ, ਮਤਲਬ ਇੱਦਾਂ ਦਾ ਵੀ।
ਕੀ ਵੋਟਾਂ 'ਚ ਜ਼ਿਆਦਾ ਸਮਾਂ ਤੁਹਾਨੂੰ ਲੱਗਦਾ ਕਿ ਪਿਆ, 2 ਸਾਲ ਪਏ ਨੇ ਹਜੇ 2.5, ਉਸ ਤੋਂ ਪਹਿਲਾਂ ਸਜ਼ਾ ਮਾਫ ਕਰਾ ਕੇ, ਕਿਉਂਕਿ ਲੋਕ ਵੀ ਸਾਡੇ ਭੁੱਲ ਜਾਂਦੇ ਆ ਨਾ, 10-15 ਦਿਨ ਦੀ ਗੇਮ ਹੁੰਦੀ ਹੈ, ਕੋਈ ਵੀ ਵੱਡੀ ਘਟਨਾ ਹੁੰਦੀ ਉਸ ਤੋਂ ਬਾਅਦ ਬਾਹਲਾ ਯਾਦ ਨਹੀਂ ਕਰਦੇਗੇ।
ਹਾਂਜੀ ਹਾਂਜੀ
ਇੱਥੋਂ ਤੱਕ ਕਿ ਮਾਫ ਕਰਨਾ, ਜੇ ਕਿਸੇ ਦੇ ਘਰ ਡੈਥ ਵੀ ਹੋ ਜਾਂਦੀ ਤੇ ਭੋਗ ਤੱਕ ਹੀ ਯਾਦ ਰੱਖਿਆ ਜਾਂਦਾ, ਜਾਂ ਉਹਦੇ ਪਰਿਵਾਰ ਨੂੰ ਯਾਦ ਹੁੰਦਾ, ਰਿਸ਼ਤੇਦਾਰ ਤਾਂ ਉਹ ਹੀ ਭੁੱਲ ਜਾਂਦੇ ਆ।
ਹਾਂਜੀ
ਤੇ ਇਦਾਂ ਦੀ ਕਿਤੇ ਤੁਹਾਨੂੰ ਲੱਗਦਾ ਸ਼ੱਕ ਹੈ ਇਸ ਚੀਜ਼ ਦਾ?
ਹਾਂਜੀ, ਸਾਨੂੰ ਤਾਂ ਲੱਗਦਾ ਹੈ ਕਿ ਕੋਈ ਸ਼ਾਇਦ ਉਸ ਕੋਈ ਮਿਲੀ ਗੁਲੀ ਗੇਮ ਵੀ ਹੋ ਸਕਦੀ ਹੈ ਜੀ, ਕਿ ਕੱਲ੍ਹ ਨੂੰ ਫਿਰ ਹੋ ਸਕਦਾ ਫਿਰ ਸਾਰੀਆਂ ਧਿਰਾਂ ਫਿਰ ਇਕੱਠੀਆਂ ਹੋ ਜਾਣ।
ਫਿਰ ਇਕੱਠੇ ਹੋ ਜਾਣ। ਚਲੋ ਆਪਾਂ ਇਸ ਸਵਾਲ ਤੇ ਵੀ ਆਉਣੇ ਆ। ਹੁਣ ਜਿਹੜੀ ਆਪਣੇ ਪੰਥਕ ਧਿਰਾਂ ਦੇ ਵਿੱਚ ਕਾਫੀ ਧਿਰਾਂ ਹੈਗੀਆਂ, ਜਿਵੇਂ ਤੁਸੀਂ ਮੰਨ ਲਓ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਤੁਸੀਂ ਅਗਵਾਈ ਕਰ ਰਹੇ ਹੋ ਅੱਜ ਕੱਲ੍ਹ, ਸਰਬਜੀਤ ਸਿੰਘ ਵੀ ਨੇ ਜਾਂ ਹੋਰ ਜਿੰਨੇ ਵੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਭਾਈ ਜਸਵੀਰ ਸਿੰਘ ਰੋਡੇ ਜਾਂ ਹੋਰ ਜਿੰਨੇ ਵੀ ਹੈਗੇ ਨੇ, ਮਾਫ ਕਰਨਾ ਕਿ ਬਹੁਤ ਸਾਰੇ ਹੈਗੇ, ਨਾਮ ਨਹੀਂ ਲਿਆ ਜਾਣਾ, ਤੇ ਉਹ ਸਾਰੇ ਇਕੱਠੇ ਹੋ ਪਾਉਣਗੇ?
ਹਾਂਜੀ ਹਾਂਜੀ।
ਕਿਉਂਕਿ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਵੀ ਹੈਗੇ ਤੇ ਅਗਾਂਹ ਜਿਮਨੀ ਚੋਣਾਂ ਵੀ, ਉਸ ਤੋਂ ਬਾਅਦ ਵੀ ਚੋਣਾਂ ਆਉਣੀਆਂ ਨੇ। ਜੇ ਪੰਥਕ ਸਭਾ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਵਿਚਰਨਾ ਤੇ ਇਕੱਠੇ ਹੋਣਾ ਬਹੁਤ ਲਾਜ਼ਮੀ ਹੈਗਾ।
ਨਹੀਂ ਯਾਰ, ਇਹ ਨਹੀਂ, ਸਾਡੀ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਸਾਡੀ ਸਾਰੀ ਕੌਮ ਇਕੱਠੀ ਹੋਵੇ। ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਸਾਰੇ ਇਕੱਠੇ ਹੋ ਕੇ ਚੱਲੀਏ, ਪਰ ਫਿਰ ਵੀ ਜੇ ਬਾਈ ਚਾਂਸ ਅਸੀਂ ਇੱਕ ਪਲੇਟਫਾਰਮ 'ਤੇ ਨਹੀਂ ਹੋ ਸਕਦੇ, ਤੇ ਜੇ ਅਸੀਂ ਵੱਖ-ਵੱਖ ਜਗ੍ਹਾ 'ਤੇ ਵੀ ਹਾਂ, ਤੇ ਪਰ ਜੋ ਵੀ ਸਾਡਾ ਕੋਈ ਮਸਲਾ ਆਉਂਦਾ ਜਾਂ ਇਲੈਕਸ਼ਨ ਆਉਂਦੀ ਹੈ, ਤੇ ਅਸੀਂ ਕੋਸ਼ਿਸ਼ ਕਰੀਏ ਕਿ ਇੱਕ ਸੀਟ 'ਤੇ ਇੱਕ ਹੀ ਕੈਂਡੀਡੇਟ ਹੋਵੇ। ਉਹ ਜੇ ਕੋਈ ਰਾਜਨੀਤਿਕ ਇਲੈਕਸ਼ਨ ਹੋਵੇ, ਚਾਹੇ ਸਾਡੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ, ਉਹਦੇ 'ਚ ਅਸੀਂ ਇਹ ਚਾਹ ਰਹੇ ਹਾਂ ਕਿ ਸਾਰੀਆਂ ਧਿਰਾਂ ਜੇ ਉਹ ਇਹ ਰਣਜੀਤ ਸਿੰਘ ਆ, ਵਡਾਲਾ ਸਾਹਿਬ ਆ, ਜਾਂ ਕੋਈ ਜਥੇਦਾਰ ਰੋਡੇ ਸਾਹਿਬ ਆ, ਜਾਂ ਹੋਰ ਵੀ ਜਿਹੜੇ ਧਿਰਾਂ ਵਾ ਤੇ ਇਕੱਠੇ ਮਾਨ ਸਾਹਿਬ ਆ, ਤੇ ਸਾਰੇ ਅਸੀਂ ਮਤਲਬ ਉਹ ਚੀਜ਼ ਹੈ ਕਿ ਇਕੱਠੇ ਹੋ ਕੇ ਚੱਲੀਏ ਤੇ ਬਹੁਤ ਕੌਮ ਦੀ ਚੜ੍ਹਦੀ ਕਲਾ ਹੋਵੇ।
ਜਿਵੇਂ ਭਾਈ ਰਣਜੀਤ ਸਿੰਘ ਜਾਂ ਜਿੰਨੇ ਹੋਰ ਵੀ ਆ, ਮਤਲਬ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਚੱਲਣਾ ਚਾਹੁੰਦੇ ਹੋ? ਕਿਉਂਕਿ ਸਮਾਂ ਬਹੁਤ ਘੱਟ ਹੈ, ਕਹਿੰਦੇ ਕਿ ਇਲੈਕਸ਼ਨ ਹੋਣੇ ਜੋ ਠੀਕ ਹੈ 14-12 ਸਾਲ ਪਹਿਲਾਂ ਬੀਤ ਗਏ, ਇਲੈਕਸ਼ਨ ਨਹੀਂ ਹੋਏਗੇ, ਪਰ ਜੇ ਇਹਦੇ ਲਈ ਮੀਟਿੰਗਾਂ ਕੁਝ ਹੋਈਆਂ, ਗੁਰਮਤਾ ਹੋਇਆ, ਜਿਵੇਂ ਤੁਸੀਂ ਇੱਕ ਇਕੱਠ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸੱਦਿਆ ਸੀ, ਕਿ ਉੱਥੇ ਇਸ ਚੀਜ਼ ਦਾ ਮਕਸਦ ਸੀਗਾ, ਕੋਈ ਇਦਾਂ ਦਾ ਕੋਈ ਨਿਕਲ ਰਿਹਾ ਸੁਝਾਅ?
ਹਾਂਜੀ, ਸੁਝਾਅ ਤੇ ਇਹੋ ਹੀ ਹੈ ਕਿ ਆਪਾਂ ਸਾਰੀ ਕੌਮ ਨੂੰ ਇਕੱਠੇ ਕਰਕੇ ਚੱਲੀਏ, ਤੇ ਉਹ ਸਾਰੀਆਂ ਆਮ ਸੰਗਤਾਂ ਦੀ ਤੇ ਇਹੋ ਹੀ ਭਾਵਨਾ। ਹੁਣ ਲੀਡਰਾਂ ਦੀ ਕਿਤੇ ਕੋ ਹਉਮੈ ਅੜਿੱਕਾ ਬਣਦੀ ਹੈ ਤਾਂ ਵੱਖਰੀ ਗੱਲ ਹੋ ਸਕਦੀ ਹੈ, ਪਰ ਇਹ ਚੀਜ਼ਾਂ ਕਿ ਸੰਗਤਾਂ ਦਾ ਤੇ ਅਸੀਂ ਵੀ ਕੋਸ਼ਿਸ਼ ਇਹੀ ਕਰਾਂਗੇ ਕਿ ਸਾਰਿਆਂ ਨੂੰ ਵੀ ਸਾਨੂੰ ਗੁਰੂ ਮਹਾਰਾਜ ਸਾਰਿਆਂ ਨੂੰ ਸੁਮੱਤ ਦੇਣ ਕਿ ਅਸੀਂ ਸਾਰੇ ਇੱਕ ਹੋਈਏ, ਕੌਮ ਦੀ ਚੜ੍ਹਦੀ ਕਲਾ ਹੋਵੇ।
ਇਕੱਠੇ ਕਰਕੇ ਕੋਈ ਨਵੀਂ ਪਾਰਟੀ ਬਣਾਉਣ ਜਾ ਰਹੇ ਹੋ, ਜਾਂ ਤੁਸੀਂ ਇੱਕ ਅਲੱਗ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਨਵੀਂ ਪਾਰਟੀ ਬਣਾਊਗਾ, ਜਾਂ ਸਰਬਜੀਤ ਸਿੰਘ ਨਾਲ ਰਲ ਕੇ ਬਣਾਊਗਾ, ਜਾਂ ਇਹਦੇ ਤੇ ਕੋਈ ਵਿਚਾਰ ਨਹੀਂ?
ਨਹੀਂ, ਅਸੀਂ ਅਜੇ ਸਾਰੇ ਚੀਜ਼ਾਂ ਵਿਚਾਰ ਖੁੱਲ੍ਹਾ ਰੱਖਿਆ ਹੋਇਆ ਸੰਗਤਾਂ ਦਾ। ਇਹ ਚੀਜ਼ 'ਤੇ ਕਾਫੀ ਸਾਨੂੰ ਇਹ ਸੁਝਾਅ ਆਏ, ਉਹ 19 ਤਰੀਕ ਨੂੰ ਵੀ ਕਾਫੀ ਆਏ ਕਿ ਆਪਾਂ ਨੂੰ ਇਸ ਪਾਸੇ ਨੂੰ ਵਧਣਾ ਚਾਹੀਦਾ। ਫਿਰ ਵੀ ਅਸੀਂ ਸੋਚਦੇ ਕੋਈ ਕਾਹਲ 'ਚ ਕੋਈ ਇਹੋ ਜਿਹਾ ਕਦਮ ਨਾ ਚੁੱਕਿਆ ਜਾਵੇ ਕਿ ਪਾਰਟੀ ਬਣਾਉਣ ਵਾਸਤੇ ਜਾਂ ਕੋਈ ਇੱਦਾਂ ਦਾ।
ਪਾਰਟੀ ਬਣਾਉਣ ਵਾਲੇ ਪਾਸੇ ਵਧਣਾ ਚਾਹੀਦਾ।
ਅਸੀਂ ਹੁਣ ਫਿਰ ਵੀ ਸੰਗਤਾਂ ਦੀ ਰਾਏ ਤੇ ਕੋਈ ਸਿਰ ਦੇ ਧਿਰਾਂ ਨੂੰ ਜਾਂ ਕੋਈ ਬੁੱਧੀਜੀਵੀਆਂ ਨੂੰ ਜਾਂ ਦੂਜੇ ਇਹਨਾਂ ਨੂੰ ਮਿਲ ਕੇ ਕੁਛ ਸੁਝਾਅ ਲੈ ਰਹੇ ਹਾਂ।
ਜਿਵੇਂ ਕਿ ਲੋਕਾਂ ਦੇ ਸੁਝਾਅ ਆਏ, ਇਹ ਸੁਝਾਅ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਾਏ ਹੋਏ ਨੇ, ਉਹਨਾਂ ਦਾ ਕੀ ਸੁਝਾਅ ਹੈ ਕਿ ਪਾਰਟੀ ਬਣਾ ਲੈਣੀ ਚਾਹੀਦੀ ਹੈ?
ਨਹੀਂ, ਅੰਮ੍ਰਿਤਪਾਲ ਸਿੰਘ ਤੇ ਕਹਿੰਦੇ ਕਿ ਸੰਗਤਾਂ ਦੇ ਉੱਪਰ ਫੈਸਲਾ ਛੱਡੋ, ਜੇ ਸੰਗਤਾਂ ਚਾਹ ਰਹੀਆਂ ਉਹ ਕਹਿੰਦੇ ਕਿ ਮੈਨੂੰ ਕੋਈ, ਮੈਂ ਤੇ ਸੰਗਤਾਂ ਦੇ ਹੁਕਮ ਦਾ ਤਾਬੇਦਾਰ ਆ, ਜੇ ਸੰਗਤਾਂ ਚਾਹੁੰਦੀਆਂ ਕਿ ਆਪਾਂ ਨੂੰ ਇਹ ਚੀਜ਼ ਜਿੱਦਾਂ ਅੱਗੇ ਇਲੈਕਸ਼ਨ 'ਚ ਸੰਗਤਾਂ ਨੇ ਚਾਹਿਆ ਤੇ ਜਾਂ ਉਹਨਾਂ ਨੇ ਮੈਨੂੰ ਹੁਕਮ ਦਿੱਤਾ ਤੇ ਮੈਂ ਉਹ ਸਿਰ ਮੱਥੇ ਮੰਨਿਆ, ਤੇ ਉਹਨਾਂ ਨੇ ਉੱਤੇ ਵੀ ਸੰਗਤਾਂ ਨੇ ਵੀ ਫੁੱਲ ਚੜ੍ਹਾਏ ਕਿ ਮੈਨੂੰ ਪਾਰਲੀਮੈਂਟ ਮੈਂਬਰ ਬਣਾਇਆ ਹੈਂ।
ਹੂੰ ਹੂੰ
ਤੇ ਇਹ ਜੇ ਸੰਗਤਾਂ ਚਾਹ ਰਹੀਆਂ ਕਿ ਹਾਂ ਕਿ ਸਾਨੂੰ ਕੋਈ ਇਹੋ ਜਿਹੀ ਆਪਣੀ ਕੋਈ ਪੋਲੀਟੀਕਲ ਤੇ ਰਾਜਨੀਤਿਕ ਧਿਰ ਖੜ੍ਹੀ ਕਰਨੀ ਚਾਹੀਦੀ ਆ ਜਾਂ ਕੋਈ ਧਾਰਮਿਕ ਧਿਰ ਖੜ੍ਹੀ ਕਰਨੀ ਚਾਹੀਦੀ, ਤੇ ਉਹਦੇ ਵਾਸਤੇ ਸੰਗਤਾਂ ਨੂੰ ਜੋ ਵੀ ਉਹਨਾਂ ਦਾ ਫੈਸਲਾ ਉਹ ਮੈਨੂੰ ਵੀ ਪ੍ਰਵਾਨ ਹੋਊਗਾ।
ਹੂੰ ਜੇ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਕਿ ਕੈਬਨਿਟ ਮੰਤਰੀ ਜਿੰਨੇ ਜਾਂ ਅਕਾਲੀ ਦਲ ਦੇ ਲੀਡਰ ਸਾਈਡ ਤੇ ਕਰ ਦਿੱਤੇ ਜਾਂਦੇ ਪੱਕੇ ਤੌਰ ਤੇ ਅਕਾਲੀ ਦਲ ਤੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪ੍ਰਵਾਨ, ਕਿਉਂਕਿ ਬਹੁਤ ਸਾਰੇ ਲੋਕ ਚਾਹੁੰਦੇ ਕਿ ਇਦਾਂ ਹੋਵੇ ਫੈਸਲਾ। ਇਹ ਤਾਂ ਚਲੋ ਉਹਨਾਂ ਦਾ ਫੈਸਲਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਜਿੱਦਾਂ ਦਾ ਫੈਸਲਾ ਲੈਣਗੇ ਕੌਮ ਪ੍ਰਵਾਨ ਕਰਦੀ ਜਾਂ ਨਹੀਂ, ਉਹ ਤਾਂ ਕੌਮ ਦੇ ਹੱਕ 'ਚ ਆ। ਪਰ ਜੇ ਉਹ ਪੱਕੇ ਤੌਰ ਤੇ ਸਾਈਡ ਤੇ ਕਰ ਦਿੱਤੇ ਜਾਂਦੇ, ਫਿਰ ਕੀ ਅਕਾਲੀ ਦਲ ਨਾਲ ਰਲ ਮਿਲ ਕੇ ਤੁਸੀਂ ਚੱਲਣ ਲਈ ਜਾਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਜਾਂ ਆਉਣ ਵਾਲੇ ਜਿਮਨੀ ਚੋਣਾਂ ਜਾਂ ਆਉਣ ਵਾਲੇ ਜਿੰਨੀਆਂ ਵੀ ਚੋਣਾਂ ਹੋਣਗੀਆਂ ਰਲ ਮਿਲ ਕੇ ਚੱਲਣ ਲਈ ਤਿਆਰ ਹੋ?
ਹਾਂਜੀ, ਜੇ ਤੇ ਮੇਰੇ ਖਿਆਲ ਕੋਈ ਕੌਮ ਦੇ ਹਿੱਤ 'ਚ ਕੌਮ ਦੇ ਜਥੇਦਾਰ ਸਾਰੀਆਂ ਧਿਰਾਂ ਨੂੰ ਇਕੱਠਾ ਕਰਕੇ ਜਾਂ ਕੋਈ ਸਿਰਦ ਬੰਦੇ ਕੋਈ ਨਵੇਂ ਆਗੂ ਅੱਗੇ ਲਾ ਦਿੰਦੇ ਆ, ਤੇ ਮੇਰੇ ਖਿਆਲ ਕੁਛ ਵਿਚਾਰ ਕੀਤੀ ਜਾ ਸਕਦੀ ਹੈ ਉੱਤੇ, ਕੋਈ ਵਧੀਆ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਇਸ ਚੀਜ਼ ਤੇ ਵਿਚਾਰ ਹੋ ਜਾਣੇ ਚਾਹੀਦੇ?
ਇਹ ਜਿਹੜੀਆਂ ਧਿਰਾਂ ਬਹੁਤ ਜਿਨ੍ਹਾਂ ਦੇ ਦੋਸ਼ ਵਾਲੀਆਂ ਵਾ, ਜਿਨ੍ਹਾਂ ਨੇ ਲੰਮਾ ਸਮਾਂ ਇਸ ਚੀਜ਼ ਦਾ ਕੌਮ ਦਾ ਘਾਣ ਕੀਤਾ, ਜੇਕਰ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਵੇ ਤੇ ਇਹ ਅਕਾਲੀ ਸ਼ਬਦ ਬੜਾ ਪਵਿੱਤਰ ਸ਼ਬਦ ਆ, ਉਹਦੀ ਮੁੜ ਸੁਰਜੀਤੀ ਜਾਂ ਅਕਾਲੀ ਸੋਚ ਨੂੰ ਅਸੀਂ ਚਾਹੁੰਦੇ ਹਾਂ ਕਿ ਅੱਗੇ ਵਧੇ ਤੇ ਜਿਹੜੀ ਸਾਡੀ ਕੌਮ ਦੀ ਜਿੱਦਾਂ ਪੁਰਾਣੇ ਟਾਈਮ 'ਚ ਸਾਡੇ ਅਕਾਲੀ ਦਲ ਨੇ 1920 ਤੋਂ ਲੈ ਕੇ ਅਗਵਾਈ ਕੀਤੀ, ਉੱਦਾਂ ਅੱਗੇ ਕਰੇ ਅਗਵਾਈ।
ਮਾਫ ਕਰਨਾ, ਇੱਕ ਸਵਾਲ ਟੇਢਾ ਜਿਹਾ ਹੈ ਕਿ ਕਹਿੰਦੇ ਕਿ ਪੰਥਕ ਸਭਾ ਦੇ ਵਿੱਚ ਪ੍ਰਧਾਨਗੀ ਦਾ ਜ਼ਿਆਦਾ ਰੌਲਾ, ਵੀ ਇੱਥੇ ਹੀ ਚੱਕਰ ਪੈ ਜਾਂਦਾ, ਤਾਂ ਹੀ ਇੰਨੀਆਂ ਪਾਰਟੀਆਂ ਬਣੀਆਂ ਫਿਰਦੀਆਂ।
ਹਾਂਜੀ, ਇਹ ਤੇ ਮੇਰੇ ਖਿਆਲ ਹੈ ਕਿ ਇਹ ਸਾਡੀ ਸਭ ਤੋਂ ਵੱਡੀ ਸਮੱਸਿਆ ਸਾਡੀ ਕੌਮ ਦੀ ਇਹੋ ਹੀ ਹੈ ਕਿ ਅਸੀਂ ਕੰਮ ਕਰੀਏ ਨਾ ਕਰੀਏ, ਇਹ ਪ੍ਰਧਾਨਗੀ ਅਸੀਂ ਪਹਿਲਾਂ ਚਾਹੁੰਦੇ ਹਾਂ।
ਹੂੰ
ਤੇ ਇਸ ਕਰਕੇ ਮੇਰਾ ਖਿਆਲ ਹੈ ਸਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੀ ਹੈ ਕਿ ਉਹ ਸੁਮੱਤ ਬਖਸ਼ਣ, ਅਸੀਂ ਜਿਹੜੇ ਹਉਮੈ ਹੰਕਾਰ ਤੋਂ ਥੋੜ੍ਹੇ ਨਿਰਲੇਪ ਹੋਈਏ ਤੇ ਕੌਮ ਦੀ ਚੜ੍ਹਦੀ ਕਲਾ ਲਈ ਪੰਥ ਨੂੰ ਮੁੱਖ ਰੱਖ ਕੇ ਅਸੀਂ ਅੱਗੇ ਵਧੀਏ।
ਹੂੰ ਹੂੰ ਜਿਵੇਂ ਹੁਣ ਜਿਮਨੀ ਚੋਣਾਂ ਆ ਰਹੀਆਂ, ਉਹਦੇ ਲਈ ਕੋਈ ਹੈ ਪਲਾਨ, ਤਿਆਰੀ ਹੋ ਰਹੀ ਹੈ, ਲੜਿਆ ਜਾਊਗਾ?
ਨਹੀਂ ਜੇ ਨਹੀਂ ਨਹੀਂ ਅਜੇ ਕੋਈ ਸਾਡੀ ਕੋਈ ਇੱਦਾਂ ਦੀ ਤਿਆਰੀ ਨਹੀਂ ਗੀ। ਅਸੀਂ ਫਿਰ ਵੀ ਸੋਚਾਂਗੇ ਇਹ ਚੀਜ਼ ਹੈ ਕਿ ਜੇ ਬਾਈ ਚਾਂਸ ਕੋਈ ਪੰਥਕ ਧਿਰਾਂ ਕੋਈ ਸਾਂਝਾ ਉਮੀਦਵਾਰ ਜਾਂ ਕਿਸੇ ਦੇ ਉੱਪਰ ਸਹਿਮਤੀ ਬਣ ਜਾਂਦੀ ਹੈ ਤਾਂ ਅਸੀਂ ਵੀ ਉਹਨੂੰ ਸਪੋਰਟ ਕਰਾਂਗੇ।
ਇੱਕ ਸਾਂਝਾ ਉਮੀਦਵਾਰ ਹੋਵੇ।
ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਸਾਂਝਾ ਹੋਵੇ, ਕੋਈ ਚੰਗਾ ਸਿਰਦ ਹੋਵੇ ਜਿਹਨੂੰ ਸੰਗਤ ਵੀ ਪ੍ਰਵਾਨ ਕਰਦੀ ਹੋਵੇ।
ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਵਾਂ ਹੋਣ ਜਾ ਰਿਹਾ ਸਿਆਸਤ ਦੇ ਵਿੱਚ?
ਨਹੀਂ, ਹੁਣ ਅਸੀਂ ਇਹ ਚੀਜ਼ ਹੈ ਕਿ ਲੋਕਾਂ ਦੀ ਰਾਏ ਦੇ ਉੱਪਰ ਹੀ ਡਿਪੈਂਡ ਕਰਦਾ। ਅਸੀਂ ਹੁਣ ਸਾਨੂੰ ਸਾਡੇ 'ਤੇ ਕਾਫੀ ਇਹ ਚੀਜ਼ਾਂ ਕਿ ਕੋਈ ਨਵੀਂ ਧਿਰ ਜਿਹੜੀ ਹੈ ਕਿ ਦੂਜੀਆਂ ਧਿਰਾਂ ਤੋਂ ਲੋਕਾਂ ਦਾ ਮਨ ਨਿਰਾਸ਼ ਹੋ ਚੁੱਕਾ, ਉਹਨਾਂ ਨੂੰ ਪਰਖ ਚੁੱਕੇ ਲੋਕ, ਅਤੇ ਤੁਸੀਂ ਕੋਈ ਨਵੀਂ ਧਿਰ ਦਾ ਕੋਈ ਹੋਵੇ, ਪਰ ਅਸੀਂ ਫਿਰ ਵੀ ਸੋਚਦੇ ਕੋਈ ਕਾਹਲੀ 'ਚ ਕੋਈ ਇਹੋ ਜਿਹਾ ਕਦਮ ਨਾ ਚੁੱਕਿਆ ਜਾਵੇ।
ਹੂੰ
ਅਸੀਂ
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੰਥਕ ਇਕੱਠ ਹੋ ਸਕਦਾ ਇਸ ਚੀਜ਼ ਨੂੰ ਲੈ ਕੇ, ਜਾਂ ਪੰਥਕ ਸਭਾ ਜਾਂ ਬੁੱਧੀਜੀਵੀਆਂ ਦੇ ਨਾਲ ਮੀਟਿੰਗ ਜਾਂ ਕੀ ਕੁਝ ਹੋ ਸਕਦਾ?
ਹਾਂਜੀ, ਅਸੀਂ ਕੋਈ ਇਹੋ ਜਿਹਾ ਸੋਚ ਰਹੇ ਹਾਂ ਕਿ ਕੋਈ ਅਸੀਂ ਬੁੱਧੀਜੀਵੀਆਂ ਨਾਲ ਕੁਝ ਪੰਥ ਨੂੰ ਪੰਥ ਪ੍ਰਸਤ ਵਿਦਵਾਨ ਆ ਜਾਂ ਕੁਛ ਜਿਹੜੇ ਜਾਂ ਕੋਈ ਇਹਨਾਂ ਦੀ ਰਾਏ ਲੈ ਕੇ ਫਿਰ ਕੀ ਕੀ ਹੋਣਾ ਚਾਹੀਦਾ।
ਇੱਕ ਭਾਈ ਖੈੜਾ ਸਾਹਿਬ ਤੁਹਾਡੇ ਨਗਰ ਤੋਂ ਨੇ, ਸਤਿਕਾਰਯੋਗ ਨੇ ਪੰਥ ਦੇ, ਪਰ ਸਟੇਜ ਦੇ ਉੱਤੇ ਤੁਹਾਡੀ ਅੱਡ ਸਟੇਜ ਸੀ, ਉਹ ਅੱਡ ਸਟੇਜ ਦੇ ਉੱਤੇ ਪ੍ਰਚਾਰ ਕੀਤਾ ਗਿਆ।
ਹਾਂਜੀ,
ਤੁਹਾਡੇ ਪਰਿਵਾਰ 'ਤੇ ਇੱਕ ਨਿੱਜੀ ਟਿੱਪਣੀ ਵੀ ਹੁੰਦੀ ਹੈ, ਚਲੋ ਪੰਥਕ ਦੇ ਸਭਾ 'ਤੇ ਵੀ ਹੁੰਦੀ ਹੈ, ਪਰ ਤੁਹਾਡੇ ਪਰਿਵਾਰ 'ਤੇ ਵੀ ਹੋਈ ਹੈ।
ਨਹੀਂ ਚਲੋ ਜੀ ਠੀਕ ਹੈ ਕਿ ਜੀ ਉਹਨਾਂ ਨੇ ਬਹੁਤ ਲੰਮਾ ਸਮਾਂ ਜੇਲ੍ਹ ਕੱਟੀ।
ਹੂੰ
ਸਾਡੇ ਪਿੰਡ ਨੇ ਉਹਨਾਂ ਦੀ ਰਿਹਾਈ 'ਤੇ ਵੀ ਬੜੀ ਜਦੋਂ ਆਉਂਦੇ ਸੀ ਬੜਾ ਸਤਿਕਾਰ ਕਰਦੇ ਸੀ ਅਤੇ ਉਹ ਤਾਂ ਸਾਡੇ ਪਰਿਵਾਰ ਨਾਲ ਵੀ ਉਹਨਾਂ ਦੇ ਬਹੁਤ ਚੰਗੇ ਸੰਬੰਧ ਰਹੇ ਆ।
ਹੂੰ
ਉਹਨਾਂ ਦੇ ਕੋਈ ਘਰੇਲੂ ਮਸਲੇ ਸੀ, ਉਹ ਸਾਡੇ ਪਰਿਵਾਰ ਨੇ ਉਹਨੂੰ ਵੀ ਸੁਲਝਾਉਣ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ। ਅਤੇ ਚਲੋ ਜੇ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਕੋਈ ਨਹੀਂ, ਇਹ ਤਾਂ ਸੰਗਤਾਂ ਨੇ ਫੈਸਲਾ ਕਰਨਾ, ਬਾਕੀ ਤੁਸੀਂ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਾਰਾ ਪਤਾ ਕਿ ਅਸੀਂ ਕੀ ਗਲਤ ਕੀਤਾ ਜਾਂ ਉਹਨਾਂ ਦੇ ਕੀ ਆ, ਅਤੇ ਇਹ ਸਾਰੀਆਂ ਚੀਜ਼ਾਂ ਅਸੀਂ ਤਾਂ ਕੁਛ ਨਹੀਂ ਉਹਨਾਂ ਦੇ ਬਾਰੇ 'ਚ ਕਹਿਣਾ ਚਾਹੁੰਦੇ, ਸਤਿਕਾਰਯੋਗ ਹੈ ਸਾਡੇ ਵਾਸਤੇ।
ਜਦੋਂ ਦੇ ਪਰੋਲ 'ਤੇ ਆਏ ਤੁਸੀਂ ਮਿਲੇ ਹੋ ਭਾਈ ਖੈੜਾ ਜੀ ਨੂੰ,
ਨਹੀਂ, ਅਸੀਂ ਨਹੀਂ ਉਹ ਕਦੀ ਮਿਲੇ ਨਹੀਂ, ਉਹ ਨਹੀਂ, ਸਾਨੂੰ ਪਤਾ ਨਹੀਂ ਕਦੋਂ ਆਏ ਆ।
ਜਾਂ ਉਹ ਤੁਹਾਨੂੰ ਮਿਲੇ?
ਸਾਨੂੰ ਤਾਂ ਉਦੋਂ ਸਟੇਜ 'ਤੇ ਪਤਾ ਲੱਗਾ ਕਿ ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਪੰਥਕ ਧਿਰ ਆ ਨੇੜੇ ਹੀ ਹੈ ਜੀ, ਲਾਗੇ ਹੀ ਹੈ ਘਰ, ਪਰ ਅਸੀਂ ਕਦੀ ਉਹਨਾਂ ਨੂੰ ਬਾਹਰ ਵਿਚਰਦੇ ਦੇਖਿਆ ਨਹੀਂ।
ਸੁਣਨ 'ਚ ਆਇਆ ਕਿ ਘਰ ਵੀ ਨੇੜੇ ਨੇੜੇ ਆ, ਪਤਾ? ਹੂੰ ਅੱਛਾ, ਤੁਹਾਨੂੰ ਪਤਾ ਨਹੀਂ ਸੀ ਆਏ?
ਹਾਂਜੀ, ਨਹੀਂ,
ਸਟੇਜ ਤੋਂ ਪਤਾ ਲੱਗਿਆ ਜਦੋਂ ਬਿਆਨ ਆਇਆ ਉਦੋਂ ਹੀ ਪਤਾ ਲੱਗਿਆ?
ਹਾਂ ਹਾਂਜੀ,
ਉਸ ਤੋਂ ਬਾਅਦ ਵੀ ਨਹੀਂ, ਜਿਵੇਂ ਨਗਰ 'ਚ ਹੁੰਦਾ ਚਲੋ ਪਰਿਵਾਰ ਆ ਬੈਠ ਜਾਈਏ ਵੀ ਆਪਾਂ ਕੀ ਗੁੱਸਾ ਗਿਲਾ ਹੋ ਗਿਆ।
ਨਹੀਂ ਅਸੀਂ ਤਾਂ ਉਹ ਲੰਘਦੇ ਹੁੰਦੇ, ਉਹਨਾਂ ਦੇ ਦਰਵਾਜ਼ੇ ਬੰਦ ਹੁੰਦੇ ਆ ਅਤੇ ਅਸੀਂ ਤਾਂ ਕਦੀ ਇਸ ਚੀਜ਼ 'ਤੇ ਵੀ ਜਦੋਂ ਹੁਣ ਅਸੀਂ ਉਹਨਾਂ ਨੂੰ ਕੋਈ ਇਹੋ ਜਿਹੇ ਵੀ ਕਹਿ ਨਹੀਂ ਸਕਦੇ ਕਿਉਂਕਿ ਉਹ ਸਾਡੇ ਲਈ ਤਾਂ ਸਤਿਕਾਰਯੋਗ ਹੀ ਹੈ।
ਹੂੰ ਹੂੰ
ਹਾਂ ਹੈਂ, ਅਤੇ ਅਸੀਂ ਤਾਂ ਕਹਿੰਦੇ ਹਾਂ ਕਿ ਠੀਕ ਹੈ ਕਿ ਚਲੋ ਕੋਈ ਕਈ ਵਾਰ ਕਈ ਮਜਬੂਰੀਆਂ ਹੋ ਜਾਂਦੀਆਂ ਬੰਦੇ ਦੀਆਂ ਕਿਸੇ ਵੇਲੇ, ਕੀ ਹਾਲਾਤ ਕਿਤੇ ਉਹਨਾਂ ਨੇ ਵੀ ਸੋਚ ਸਮਝ ਕੇ ਚੱਲਣਾ ਚਾਹੀਦਾ ਜੀ।
ਹੂੰ ਪਿੱਛੇ ਉਹਨਾਂ ਦੀ ਸਿਹਤ ਢਿੱਲੀ ਹੋਈ ਸੀ, ਉਦੋਂ ਮਿਲੇ ਸੀ ਤੁਸੀਂ?
ਨਹੀਂ, ਅਸੀਂ ਨਹੀਂ ਮਿਲੇ ਕਾਫੀ, ਕਿਉਂਕਿ ਉਹ ਉੱਥੇ ਅੰਮ੍ਰਿਤਸਰ ਸੀਗੇ ਉਹ ਉਦੋਂ, ਅਤੇ ਕੋਈ ਇੱਦਾਂ ਦੀ ਸਾਡੇ ਦਿਲ 'ਚ ਤਾਂ ਉਹਨਾਂ ਵਾਸਤੇ ਅੱਜ ਵੀ ਸਤਿਕਾਰ ਹੈ ਜੀ।
ਠੀਕ ਹੈ ਬਾਪੂ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਤਰਸੇਮ ਸਿੰਘ ਜੀ, ਜਿਨ੍ਹਾਂ ਦੇ ਨਾਲ ਸਾਡੀ ਮੁਲਾਕਾਤ ਹੋਈ ਆ। ਪੰਥਕ ਸਭਾ ਦੇ ਵਿੱਚ ਕੋਈ ਹੋਰ ਨਵੀਂ ਸ਼ਖਸੀਅਤ ਦੇ ਨਾਲ ਜਲਦ ਮਿਲਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਕੀ ਹੋਣ ਜਾਣ ਵਾਲਾ ਤੇ ਉਸ ਤੇ ਵੀ ਤੁਹਾਨੂੰ ਜ਼ਰੂਰ ਚਾਨਣਾ ਪਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।